ਦੋਸਤੋ ਜੇ ਸਰਕਾਰ ਕੋ ਮਾੜਾ ਕੰਮ ਕਰੇ ਤਾਂ ਉਹਦਾ ਡਟ ਕੇ ਵਿਰੋਧ ਵੀ ਕਰਦਾ ਵਾਂ ਤੇ ਜੇ ਕੋ ਚੰਗਾ ਕੰਮ ਕਰੇ ਤਾਂ ਉਹਨੂੰ ਚੰਗਾ ਕਹਿਣਾ ਚਾਹੀਦਾ ਮੈਂ ਗੱਲ ਕਰਨ ਲੱਗਾ ਕਿ ਕੱਲ ਇੱਕ ਐਫ ਆਈ ਆਰ ਦਰਜ ਕੀਤੀ ਗਈ ਇੱਕ ਪਰਚਾ ਦਰਜ ਕੀਤਾ ਗਿਆ ਸਾਰ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਝੂਠੀਆਂ ਫਵਾਵਾ ਫਲਾਉਣ ਦਾ ਸੂਬੇ ਦੇ ਵਿੱਚ دہشت ਫਲਾਉਣ ਦਾ ਮੈਂ ਕਹਿਣਾ ਚਾਹੁੰਦਾ ਕਿ ਸਰਕਾਰ ਦਾ ਬੇਹੱਦ ਜਿਹੜਾ ਉਹ ਛਲਾਗਾਯੋਗ ਕਦਮ ਆਏ ਪੰਜਾਬ ਦੀ ਸ਼ਾਂਤੀ ਦੇ ਨਾਲ ਕਿਸੇ ਨੂੰ ਵੀ ਸਮਝਾਉਤਾ ਨਹੀਂ ਕਰਨ ਦੇਣਾ ਚਾਹੀਦਾ ਸਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਚੈਨਲ ਦੇ ਉੱਤੇ ਬਿਆਨ ਜਾਰੀ ਕੀਤਾ ਗਿਆ ਜਿਹਦੇ ਵਿੱਚ ਦੇ ਵਿੱਚ ਉਹਨਾਂ ਦੇ ਉੱਤੇ ਪਰਚਾ ਦਰਜ ਹੋਇਆ ਵਾ ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਮੈਨੂੰ ਮੇਰੇ ਕਿਸੇ ਸੂਤਰ ਤੋਂ ਪਤਾ ਲੱਗਾ ਕਿ ਪੰਜਾਬ ਦੇ ਵਿੱਚ 50 ਬੰਬ ਜਿਹੜੇ ਆਏ ਆ ਜਿਨ੍ਹਾਂ ਦੇ ਵਿੱਚੋਂ 18 ਚੱਲ ਗਏ ਔਰ 32 ਹੋਰ ਚੱਲਣੇ ਆ ਮੈਂ ਸਾਰ ਪ੍ਰਤਾਪ ਸਿੰਘ ਬਾਜਵਾ ਨੂੰ ਕਹਿਣਾ ਚਾਹੁੰਨਾ ਕਿ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਮੈਂ ਚਾਰ ਵਾਰੀ ਦਾ ਮੰਤਰੀ ਰਿਹਾ ਵਾਂ ਵੀ ਚਾਰ ਸਰਕਾਰਾਂ ਦੇ ਵਿੱਚ ਮੈਂ ਮੰਤਰੀ ਰਿਹਾ ਦੋ ਵਾਰੀ ਦਾ ਮੈਂ ਐਮਪੀ ਰਿਹਾ ਵਾਂ ਤੁਹਾਨੂੰ ਇੰਨੀ ਵੀ ਲਿਆਕਤ ਨਹੀਂ ਕਿ ਤੁਹਾਡੀ ਇਸ ਸਟੇਟਮੈਂਟ ਦੇ ਨਾਲ ਸੂਬੇ ਦੇ ਲੋਕ ਜਿਹੜੇ ਉਹ ਕਿੰਨੇ ਖੌਫਜਦਾ ਹੋ ਜਾਂਦੇ ਆ ਸਾਡਾ ਸ਼ਹਿਰ ਹੀ ਲਾ ਲਓ ਤੁਸੀਂ ਸਾਡਾ ਸ਼ਹਿਰ ਅੰਮ੍ਰਿਤਸਰ ਖਾਸ ਕਰਕੇ ਟੂਰਿਸਟ ਦੇ ਸਿਰ ਦੇ ਉੱਤੇ ਚੱਲਦਾ ਵਾ ਇੱਥੇ ਟੂਰਿਸਟ ਆਉਣੋਂ ਕਿੰਨੀ ਕੰਨੀ ਕਿਤਰਾਊਗਾ ਆਉਣ ਵਾਲਾ ਜਿਹੜਾ ਆ ਮਹੀਨਾ ਵਾ ਜੂਨ ਜੁਲਾਈ ਦਾ ਮਹੀਨਾ ਅਗਲੇ ਮਹੀਨੇ ਮਈ ਜੂਨ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਵਾ ਲੋਕ ਇੱਥੇ ਆਉਂਦੇ ਆ ਕਿੰਨੇ ਲੋਕ ਖੌਫਜਦਾ ਹੋ ਜਾਂਦੇ ਪੰਜਾਬ ਚ ਆਉਣ ਤੋਂ ਪਹਿਲਾਂ ਤੁਸੀਂ ਇਹ ਬਿਆਨ ਦੇਣ ਤੋਂ ਪਹਿਲਾਂ ਸੋਚੋ ਤੇ ਸਹੀ ਕਿ ਲੋਕ ਪਹਿਲਾਂ ਹੀ ਕਿੰਨੇ ਸਹਿਮ ਦੇ ਵਿੱਚ ਆ ਔਰ ਤੁਸੀਂ ਉੱਤੋਂ ਹੋਰ دہشت ਫਲਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਂ ਕੋਈ ਕਸਰ ਨਹੀਂ ਛੱਡ ਰੇ ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਮੈਂ ਤੁਹਾਨੂੰ ਕਦੀ ਕਿਹਾਤ ਨਹੀਂ ਸੀ ਬਾਜਵਾ ਸਾਹਿਬ ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਤੁਸੀਂ ਐਡੇ ਨਾਨ ਸੀਰੀਅਸ ਪੋਲੀਟੀਸ਼ੀਅਨ ਹੋ ਨਾ ਇੰਨੇ ਨਾਨ ਸੀਰੀਅਸ ਬੰਦੇ ਹੋ ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਪੰਜਾਬ ਦੀ ਤਰੱਕੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਬਸ ਆਪਣੀ ਕੁਰਸੀ ਦੀ ਭੁੱਖ ਹੈ ਵੀ ਮੈਂ ਕਾਂਗਰਸ ਦੇ ਵਿੱਚ ਸਭ ਤੋਂ ਅੱਗੇ ਕਿੱਦਾਂ ਨਿਕਲ ਜਾਵਾਂ ਇਹਦਾ ਪ੍ਰਧਾਨ ਕਿੱਦਾਂ ਬਣ ਜਾਵਾਂ ਪੰਜਾਬ ਦਾ ਮੁੱਖ ਮੰਤਰੀ ਕਿਸ ਤਰ੍ਹਾਂ ਬਣ ਜਾਵਾਂ ਇਸ ਤੋਂ ਉੱਤੇ ਤੁਹਾਡੀ ਸੋਚ ਹੀ ਨਹੀਂ ਦੀ ਵੀ ਪੰਜਾਬ ਦਾ ਕਰਨਾ ਕੀ ਹੈ ਪੰਜਾਬ ਨੂੰ ਤਰੱਕੀ ਦੀ ਰਾਹ ਦੇ ਉੱਤੇ ਕਿਵੇਂ ਲੈ ਕੇ ਆਉਣਾ ਵਾ ਪਿਛਲੇ 3 ਸਾਲ ਤੋਂ ਤੁਸੀਂ ਲੀਡਰ ਆਫ ਆਪੋਜੀਸ਼ਨ ਹੋ ਪੂਰੇ 3 ਸਾਲਾਂ ਦੇ ਵਿੱਚ ਇੱਕ ਪੰਜਾਬ ਨੂੰ ਲੈ ਕੇ ਚੰਗੇ ਵਿਜ਼ਨ ਵਾਲੀ ਸਟੇਟਮੈਂਟ ਪੰਜਾਬ ਦੇ ਭੁੱਖ ਨੂੰ ਲੈ ਕੇ ਤੁਸੀਂ ਕੋਈ ਪਲਾਨ ਦਿੱਤਾ ਹੋਵੇ ਪੰਜਾਬ ਦੇ ਭੁੱਖ ਨੂੰ ਲੈ ਕੇ ਤੁਸੀਂ ਕੋਈ ਰੋਡ ਮੈਪ ਦਿੱਤਾ ਹੋਵੇ ਕੋਈ ਇਹੋ ਜੀ ਇੱਕ ਸਟੇਟਮੈਂਟ ਪੰਜਾਬ ਦੀ ਤਰੱਕੀ ਨੂੰ ਲੈ ਕੇ ਤੁਸੀਂ ਦਿੱਤੀ ਹੋਵੇ ਕਿ ਪੰਜਾਬ ਦੀ ਤਰੱਕੀ ਦਾ ਤੁਹਾਡੇ ਕੋਲ ਕੋਈ ਹੱਲ ਹੋਵੇ ਕੋਈ ਇੱਕ ਹੱਲ ਤੇ ਇੱਕ ਸਟੇਟਮੈਂਟ ਮੈਨੂੰ ਪੂਰੇ 3 ਸਾਲਾਂ ਦੇ ਵਿੱਚ ਦਿਖਾ ਦਿਓ ਪੂਰੇ 3 ਸਾਲਾਂ ਦੇ ਵਿੱਚ ਤੁਸੀਂ ਕੀਤਾ ਕੀ ਆ ਟੀਚਰਾਂ ਮਜ਼ਾਕ ਝੂਠ ਧਮਕੀਆਂ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵੀ ਇੱਕ ਤਾਂ ਤੁਹਾਨੂੰ 32 ਵਾਲਾ ਰੱਟਾ ਲੱਗਾ ਨਾ ਵੀ 32 ਦੀ ਜਿਹੜੀ اکاؤنٹਿੰਗ ਆ ਪਹਿਲਾਂ ਤੁਸੀਂ ਇੱਕ ਸਟੇਟਮੈਂਟ ਦਿੰਦੇ ਸੀ ਕਿ ਝਾੜੂ ਦੇ 32 ਐਮਐਲ ਮੇਰੇ ਸੰਪਰਕ ਦੇ ਵਿੱਚ ਆ ਤੇ ਜੇ ਤੁਹਾਡੇ ਸੰਪਰਕ ਦੇ ਵਿੱਚ 32 ਐਮਐਲਏ ਹੈਗੇ ਸੀ ਤੁਹਾਡੇ ਨਾਲ ਆਉਣ ਨੂੰ ਐਡੇ ਆਤਰ ਸੀਗੇ ਤੇ ਫਿਰ ਤੁਸੀਂ ਹੁਣ ਤੱਕ ਤੇ ਪੰਜਾਬ ਦੇ ਮੁੱਖ ਮੰਤਰੀ ਬਣ ਜਾਣੇ ਚਾਹੀਦੇ ਸੀਗੇ ਸਿਰਫ ਲੋਕਾਂ ਨੂੰ ਗਮਰਾਹ ਕਰਨਾ ਤੇ ਜੇ ਇੱਥੇ ਬੰਬਾਲੀ ਗਿਣਤੀ ਵੀ ਦੱਸੀ ਆ ਵੀ 50 50 ਦੇ ਵਿੱਚੋਂ 18 ਚੱਲ ਗਿਆ ਤੇ 32 ਹੋਰ ਚੱਲਣੇ ਆ ਬੱਤੀਆਂ ਵਾਲਾ ਤੁਹਾਨੂੰ ਮੇਰਾ ਕਾਰ ਵੀ ਰੱਟਾ ਹੀ ਲੱਗ ਗਿਆ ਵਾ ਜਿਹੜਾ ਕੋਈ ਇਹਦੇ ਵਿੱਚ ਕਾਊਂਟਿੰਗ ਜਿਹੜਾ ਫੇਰੀ ਕਰ ਲੈਂਦੇ ਇਹਦੀ ਗਿਣਤੀ ਦੇ ਵਿੱਚ ਹੀ ਕੋ ਤਾਂ ਅਠਾ ਨੂੰ ਕਰ ਲੈਂਦੇ ਜੇ ਝੂਠੀ ਬੋਲਣਾ ਸੀਗਾ ਰਟੇ ਰਟਾ ਝੂਠ ਨਾ ਨਾ ਮਾਰੋ ਚਲੋ ਇੱਕ ਪਾਸੇ ਮੰਨ ਲੈਨੇ ਆ ਤੇ ਤੁਹਾਡੀ ਇਨਫੋਰਮੇਸ਼ਨ ਸਹੀ ਆ ਫੇਰ ਉਹਨਾਂ ਬੰਬਾਂ ਨੂੰ ਫੜ ਲਈ ਜੋ ਚੱਲਣੋਂ ਰੋਕੜੇ ਆ ਤੇ ਤੁਸੀਂ ਪੁਲਿਸ ਦੀ ਮਤ ਕਿਉਂ ਨਹੀਂ ਕਰ ਰਹੇ ਜੇ ਪੁਲਿਸ ਤੁਹਾਡੇ ਘਰ ਕੱਲ ਗਈ ਆ ਕੀ ਤੁਹਾਡੀ ਸਿਆਸਤ ਜਾ ਤੁਹਾਡਾ ਸੂਤਰ ਜਿਹੜਾ ਵਾ ਉਹ ਪੰਜਾਬ ਤੇ ਪੰਜਾਬੀਆਂ ਦੀ ਸੁਰੱਖਿਆ ਤੋਂ ਉੱਪਰ ਪੰਜਾਬ ਤੋਂ ਉੱਪਰ ਆ ਤੁਹਾਡਾ ਸੂਤਰ ਜਿਹੜਾ ਜਿਹੜਾ ਤੁਹਾਨੂੰ ਦੱਸ ਰਿਹਾ ਵੀ 50 ਬੰਬ ਚੱਲੇ ਆ ਪੰਜਾਬ ਦੇ ਵਿੱਚ ਤੇ 18 ਚੱਲੇ ਆ ਤੇ 32 ਹੋਰ ਚੱਲਣੇ ਆ ਪੰਜਾਬ ਦੀ ਸੁਰੱਖਿਆ ਜਿਹੜੀ ਸਭ ਤੋਂ ਪਹਿਲਾਂ ਹੋਣੀ ਚਾਹੀਦੀ ਆ ਸਿੱਧੀ ਜੀ ਗੱਲ ਆ ਜੇ ਤੇ ਤੁਹਾਡਾ ਸੂਤਰ ਸਰਕਾਰੀ ਅਫਸਰ ਜਾਂ ਸਰਕਾਰੀ ਮੁਲਾਜ਼ਮ ਆ ਤੇ ਫੇਰ ਉਹ ਇਨਫੋਰਮੇਸ਼ਨ ਜਾਂ ਇਹ ਅਲਰਟ ਆ ਜਿਹੜਾ ਜਾਇ ਚੇਤਾਵਨੀ ਆ ਉਹ ਸਰਕਾਰ ਨੂੰ ਕਿਉਂ ਨਹੀਂ ਦੇ ਰਿਹਾ ਚਾਹੇ ਉਹ ਪੰਜਾਬ ਦੀ ਸਰਕਾਰ ਆ ਚਾਹੇ ਉਹ ਕੇਂਦਰ ਦੀ ਸਰਕਾਰ ਆ ਉਹ ਪੰਜਾਬ ਦੇ ਜੀ ਜੀ ਨੂੰ ਜਾਂ ਕੇਂਦਰ ਦੀਆਂ ਜਿਹੜੀਆਂ ਏਜੰਸੀਆਂ ਵਾਂ ਉਹਨਾਂ ਨੂੰ ਕਿਉਂ ਨਹੀਂ ਦੱਸ ਰਿਹਾ ਉਹਦੀ ਬਜਾਏ ਉਹ ਤੁਹਾਨੂੰ ਕਿਉਂ ਦੱਸ ਰਿਹਾ ਵਾ ਉਹਦੀ ਡਿਊਟੀ ਉੱਥੇ ਬਣਦੀ ਉਹਨਾਂ ਨੂੰ ਦੱਸਣਾ ਤੁਹਾਡੇ ਪ੍ਰਤੀ ਉਹ ਕਿਹੜਾ ਫਰਜ਼ ਜਿਹੜਾ ਉਹਦਾ ਕਰ ਰਿਹਾ ਆ ਜਾਂ ਪੰਜਾਬ ਪ੍ਰਤੀ ਕਿਹੜਾ ਫਰਜ਼ ਆ ਜਿਹੜਾ ਉਹ ਅਦਾ ਕਰ ਰਿਹਾ ਵਾ ਤੇ ਜੇ ਉਹ ਬੰਦਾ ਸ਼ੱਕੀ ਆ ਉਹ ਉਹਨਾਂ ਗਤੀਆਂ ਵਿਧੀਆਂ ਦੇ ਵਿੱਚ ਸ਼ਾਮਲ ਆ ਜਿਹੜੇ ਬੰਬ ਚਲਾਉਂਦੇ ਆ ਜਾਂ ਜਿਹੜੇ ਵਾਰਦਾਤਾਂ ਕਰਦੇ ਆ ਤੇ ਫੇਰ ਮੈਂ ਜੇ ਉਹ ਤੁਹਾਨੂੰ ਬੰਦਾ ਦੱਸ ਰਿਹਾ ਤੇ ਫੇਰ ਉਹਦੇ ਨਾਲ ਨਾਲ ਫੜ ਕੇ ਤੁਹਾਨੂੰ ਵੀ ਅੰਦਰ ਦੇ ਦੇਣਾ ਚਾਹੀਦਾ ਕੱਲ ਤੱਕ ਤੇ ਤੁਹਾਨੂੰ ਛੱਡਣਾ ਹੀ ਨਹੀਂ ਸੀ ਚਾਹੀਦਾ ਵੀ ਪੰਜਾਬ ਦੀ ਤੁਸੀਂ ਸੁਰੱਖਿਆ ਨਾਲ ਐਡਾ ਵੱਡਾ ਖਲਵਾੜ ਕਰ ਰਹੇ ਹੋ ਮੈਨੂੰ ਸਮਝ ਨਹੀਂ ਆ ਰਹੀ ਕਿ ਗੱਲ ਗੱਲ ਤੇ ਪੰਜਾਬ ਚ ਦਖਲ ਦੇਣ ਵਾਲੀਆਂ ਏਜੰਸੀਆਂ ਨਿੱਕੀ ਨਿੱਕੀ ਗੱਲ ਤੇ ਪੰਜਾਬ ਦੇ ਵਿੱਚ ਰੇਡ ਕਰਨ ਵਾਲੀਆਂ ਏਜੰਸੀਆਂ ਜਿਨ੍ਹਾਂ ਨੂੰ ਤੁਸੀਂ ਕਿਹਾ ਕਿ ਉਹਨਾਂ ਦੇ ਵਿੱਚ ਵੀ ਮੇਰੇ ਸੂਤਰ ਆ ਉਹਨਾਂ ਨੂੰ ਬਦਨਾਮ ਕਰਨ ਦੀ ਵੀ ਤੁਸੀਂ ਕੋਈ ਕਸਰ ਨਹੀਂ ਬਾਜਵਾ ਸਾਹਿਬ ਛੱਡ ਰਹੇ ਫਿਰ ਉਹ ਏਜੰਸੀਆਂ ਤੁਹਾਡੇ ਤੱਕ ਪੁੱਛ ਗੇ ਚ ਕਰ ਲਈ ਅਜੇ ਤੱਕ ਕਿਉਂ ਨਹੀਂ ਪਹੁੰਚੀਆਂ ਤੁਹਾਡੇ ਮਤਲਬ ਗਲਮੇ ਨੂੰ ਹੱਥ ਅਜੇ ਤੱਕ ਉਹਨਾਂ ਕਿਉਂ ਨਹੀਂ ਪਾਇਆ ਵੀ ਦੱਸੋ ਤਾਨੂੰ ਕਿੰਨੇ ਦੱਸਿਆ ਵਾ ਕਿੱਥੋਂ ਤੁਹਾਨੂੰ ਪਤਾ ਲੱਗਾ ਵੀ ਪੰਜਾਬ ਦੇ ਵਿੱਚ 50 ਬੰਬ ਆਏ ਆ ਤੇ ਜਿਹਦੇ ਵਿੱਚੋਂ 32 32 ਚੱਲਣ ਵਾਲੇ ਆ ਤੁਸੀਂ ਦੱਸੋ ਤੇ ਸਹੀ ਵੀ ਤੁਹਾਡੇ ਕਿਹੜੇ ਸੂਤਰ ਆ ਜੇ ਤੁਸੀਂ ਅਜੇ ਵੀ ਆਪਣਾ ਸੂਤਰ ਨਹੀਂ ਦੱਸਦੇ ਜੇ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਬੰਬ ਚੱਲਦਾ ਕਿਸੇ ਦੀ ਜਾਨ ਚਲੀ ਜਾਂਦੀ ਉਸ ਬੰਬ ਚੱਲਣ ਦੇ ਨਾਲ ਤੇ ਸਭ ਤੋਂ ਪਹਿਲਾ ਪਰਚਾ ਜਿਹੜਾ ਉਹ ਤੁਹਾਡੇ ਉੱਤੇ ਹੋਣਾ ਚਾਹੀਦਾ ਬਾਜਵਾ ਸਾਹਿਬ ਨਹੀਂ ਤੇ ਪੰਜਾਬ ਦੀ ਸੁਰੱਖਿਆ ਨਾਲ ਖਲਵਾੜ ਨਾ ਕਰੋ ਜੇ ਤੁਹਾਨੂੰ ਸੀਰੀਅਸਲੀ ਪਤਾ ਲੱਗਾ ਵਾ ਤੇ ਤੁਹਾਨੂੰ ਸਪਸ਼ਟ ਤੌਰ ਦੇ ਉੱਤੇ ਦੱਸਣਾ ਚਾਹੀਦਾ ਵਾ ਵੀ ਆਹ ਗੱਲ ਆ ਤੇ ਜੇ ਸਿਰਫ ਆਪਣੀ ਨਿੱਜੀ ਸਿਆਸਤ ਲਈ ਆਪਣੇ ਆਪ ਨੂੰ ਸਿਰਫ ਐਵੇਂ ਲਾਈਮਲਾਈਟ ਦੇ ਵਿੱਚ ਰੱਖਣ ਲਈ ਅਟਰੈਕਸ਼ਨ ਦਾ ਕੇਂਦਰ ਬਣਨ ਲਈ ਤੁਸੀਂ ਸਿਰਫ ਇਹ ਕਰ ਰਹੇ ਹੋ ਤੇ ਫਿਰ ਬੜੀ ਮੰਦ ਭਾਗੀ ਗੱਲ ਆ ਫਿਰ ਤੇ ਤੁਹਾਡੀ ਤੁਲਨਾ ਮੈਂ ਪਤਾ ਕਿਹਦੇ ਨਾਲ ਕਰਨ ਲੱਗਾ ਕਿ ਮਸਾਣਿਆਂ ਦੇ ਵਿੱਚ ਜਿਹੜੇ ਮੁਰਦੇ ਡੀਕਣ ਵਾਲੇ ਹੁੰਦੇ ਆ ਨਾ ਮੁਰਦੇ ਸਾੜਨ ਵਾਲੇ ਹੁੰਦੇ ਆ ਉਹ ਡੀਕਦੇ ਰਹਿੰਦੇ ਵੀ ਕਦੋਂ ਕੋਈ ਮਰਦਾ ਆਵੇ ਤੇ ਉਹ ਤੁਹਾਡਾ ਹਾਲ ਹੋ ਗਿਆ ਵੀ ਪੰਜਾਬ 'ਚ ਕਦੋਂ ਵਾਰਦਾਤ ਹੋਵੇ ਤੇ ਕਦੋਂ ਮੈਂ ਆਪਣੀ ਸਿਆਸਤ 'ਚ ਮੁਕਾਵਾਂ ਤੇ ਕਦੋਂ ਸਿਰਫ ਮੈਨੂੰ ਬਿਆਨ ਦੇਣ ਦਾ ਮੌਕਾ ਮਿਲੇ ਆਹ ਕੰਮ ਜਿਹੜੇ ਤੁਸੀਂ ਕਰ ਰਹੇ ਹੋ ਮੇਰੀ ਇੱਕ ਗੱਲ ਤੁਸੀਂ ਸਾਰੇ ਤੁਹਾਨੂੰ ਕੱਲਿਆਂ ਨੂੰ ਨਹੀਂ ਮੈਂ ਕਹਿਣ ਲੱਗਾ ਬਾਜਵਾ ਸਾਹਿਬ ਤੁਸੀਂ ਸਾਰੇ ਕਾਂਗਰਸੀ ਸੁਣ ਲਓ ਕਿ ਪੰਜਾਬ 'ਚ ਤੁਸੀਂ ਸੋਚਦੇ ਹੋ ਵੀ 2027 ਦੇ ਵਿੱਚ ਤੁਹਾਡੀ ਸਰਕਾਰ ਬਣ ਜਾਣੀ ਆ ਇਹ ਸਮਝਣ ਆਲਿਓ ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਆਪਣੇ ਅੰਦਰ ਝਾਤੀ ਮਾਰੋ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਪ੍ਰਤੀ ਤੁਸੀਂ ਸਾਰੇ ਜਾਣੇ ਲੜ ਕੇ ਇੱਕ ਉਪਲਬਧੀ ਦੱਸ ਦਿਓ ਪੰਜਾਬ ਪ੍ਰਤੀ ਇੱਕ ਲੜਾਈ ਲੜੀ ਦੱਸ ਦਿਓ ਇੱਕ ਸਟੇਟਮੈਂਟ ਦੱਸ ਦਿਓ ਪੰਜਾਬ ਦੀ ਤਰੱਕੀ ਨੂੰ ਲੈ ਕੇ ਤੁਸੀਂ ਦਿੱਤੀ ਹੋਵੇ ਵੀ ਤੁਹਾਡੇ ਕੋਲ ਕੀ ਪਲਾਨ ਆ ਜੇ ਕੱਲ ਨੂੰ ਤੁਸੀਂ ਆਜੋਗੇ ਤੇ ਪੰਜਾਬ ਜਿਹੜਾ ਕੀ ਕਰੂਗਾ ਸਵਾਏ ਝੂਠ ਮਾਰਨ ਤੋਂ ਸਵਾਏ ਬਦਲਾਖੋਰੀ ਵਾਲੀ ਸਟੇਟਮੈਂਟ ਤੋਂ ਕਿ ਤੂੰ ਸਾਨੂੰ ਅੰਦਰ ਦਿੱਤਾ ਸੀ ਤੈਨੂੰ ਫੜ ਕੇ ਅੰਦਰ ਦੇ ਦੇਣਾ ਤੇਰਾ ਹਸ਼ਰ ਵੇਖੀ ਕੀ ਕੀ ਕਰਦੇ ਆ ਉਹ ਤੁਹਾਨੂੰ ਕਹਿੰਦਾ ਰਹਿੰਦਾ ਵਾ ਇੱਕ ਸਟੇਟਮੈਂਟ ਮੈਨੂੰ ਵਿਖਾ ਦਿਓ ਤੇ ਫਿਰ ਪੰਜਾਬ ਦੇ ਉੱਤੇ ਜਿਹੜੇ ਰਾਜ ਕਰਨ ਦੇ ਸੁਪਨੇ ਲਓ ਪੰਜਾਬ ਦੇ ਵਿੱਚ ਜੇ 2027 ਚ ਸਰਕਾਰ ਬਣਾਉਣੀ ਆ ਤੇ ਪੰਜਾਬ ਦੇ ਲਈ ਕੋਈ ਰੋਡ ਮੈਪ ਤਿਆਰ ਕਰੋ ਪੰਜਾਬ ਦੇ ਲੋਕਾਂ ਨੂੰ ਦੱਸੋ ਵੀ ਜੇ ਅਸੀਂ ਆ ਗਏ ਸਾਨੂੰ ਮੌਕਾ ਦਿਓ ਤੇ ਅਸੀਂ ਆਹ ਕੰਮ ਕਰਾਂਗੇ ਕੋਈ ਇੱਕ ਪਲਾਨ ਤੇ ਦੱਸੋ ਤੁਹਾਡੇ ਕੋਲ ਹੈ ਹੀ ਕੁਛ ਨਹੀਂਗਾ افسوس اس گل دا بس واے کرسی دی بھوک تو ਤੁਹਾਨੂੰ ਹੋਰ ਕੁਝ نظر ہی ਨਹੀਂ ਆਉਂਦਾ ਸਿਰਫ ਤੁਸੀਂ ਕੁਰਸੀ ਲਈ ਲੜਦੇ ਰਹਿੰਦੇ ਹੋ ਤੁਸੀਂ ਕੱਲੇ ਨਹੀਂ ਤੁਹਾਡੀ ساری پارٹی ਤੁਹਾਡਾ ਇਹ ਸ਼ੇਰ ਜਿਹੜਾ ਤੁਸੀਂ ਇੱਕ ਦਿਨ ਵਿਧਾਨ ਸਭਾ 'ਚ ਸੁਣਾਇਆ ਸੀ ਮੈਂ ਤੁਹਾਡੇ ਤੇ ਤੁਹਾਡੀ پارٹی ਦੇ ਉੱਤੇ ਕਹਿਣ ਲੱਗਾ ਕਿ ਇੱਕ ਹੀ ਉੱਲੂ ਕਾਫੀ ਹੈ ਇੱਕ ਹੀ ਉੱਲੂ ਕਾਫੀ ਹੈ ਬਰਬਾਦ ਗੁਲਿਸਤਾਨਾ ਕਰਨੇ ਕੋ ਹਰ ਸ਼ਾਖ 'ਤੇ ਉੱਲੂ ਬੈਠਾ ਹੈ ਅੰਜਾਮ ਗੁਲਿਸਤਾਨਾ ਕੀ ਹੋਗਾ ਸਾਰੇ ਇੱਕੋ ਜਿਹੇ ਤੁਸੀਂ ਤੁਸੀਂ ਕੱਲੇ ਥੋੜੀ ਹੋ ਵੀ ਕੋਈ ਮੌਕਾ ਨਹੀਂ ਤੁਸੀਂ ਛੜਦੇ ਇੱਕ ਦੂਜੇ ਨੂੰ ਲੀਵਾ ਵਿਖਾਉਣ ਦਾ ਉਹਦੇ 'ਚ ਇਹ ਨਹੀਂ ਵੇਖਦੇ ਵੀ ਪੰਜਾਬ ਦਾ ਨੁਕਸਾਨ ਕਿੰਨਾ ਹੋਊਗਾ ਪੰਜਾਬ ਦੇ ਲੋਕ ਕੀ ਸੋਚਣਗੇ ਸੋ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਕੇਵਲ ਪਰਚਾ ਨਹੀਂ ਜਾਂ ਤੇ ਬਾਜਵਾ ਸਾਹਿਬ ਆਪਣੇ ਬਿਆਨ ਤੋਂ ਮੁਕਰਨ ਤੇ ਮਾफी ਮੰਗਣ ਨਹੀਂ ਤੇ ਇਹਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿੱਦਾਂ ਆਮ ਬੰਦੇ ਦੇ ਉੱਤੇ ਹੁੰਦੀ ਆ ਹਰ ਪੰਜਾਬ ਦਾ ਨਾਗਰਿਕ ਜਿਹੜਾ बराबर ਆ ਮੈਂ ਭਗਵੰਤ ਮਾਨ ਨੂੰ ਵੀ ਖੀਰ ਦੇ ਵਿੱਚ ਕਹਿਣਾ ਚਾਹੁੰਦਾ ਵਾ ਕਿ ਤੁਸੀਂ ਜਿੱਥੇ ਕੋ ਗਲਤ ਕਰੋਗੇ ਤੁਹਾਡਾ ਵਿਰੋਧ ਡਟ ਕੇ ਕਰਾਂਗੇ ਜਿੱਥੇ ਚੰਗਾ ਕਰੋਗੇ ਚੰਗਾ ਕਰਾਂਗੇ ਪਰ ਫਾਰਮੈਲਟੀ ਨਹੀਂ ਜੇ ਵਾਕਿਆ ਹੀ ਜਾਂ ਤੇ ਲੋਕਾਂ ਨੂੰ ਦੱਸਿਆ ਜਾਵੇ ਇਹਨਾਂ ਕੋ ਫੜ ਕੇ ਪਤਾ ਲਾਇਆ ਜਾਵੇ ਕਿ ਕਿੱਥੇ ਬੰਬ ਪਏ ਆ ਉਹ ਉੱਥੋਂ ਉਹਨਾਂ ਦੀ ਰਿਕਵਰੀ ਕੀਤੀ ਜਾਵੇ ਨਹੀਂ ਤੇ ਇਸ ਬੰਦੇ ਨੂੰ ਜਿਹੜਾ ਪਰਚਾ ਦਿੱਤਾ ਇਹਦੇ ਵਿੱਚ ਦੀ ਰੈਸਟ ਵੀ ਪਾਣੀ ਚਾਹੀਦੀ ਆ